ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਅਠਾਹਠ ਤੋਂ ਲੈ ਕੇ ਤਿੰਨ ਸੌ ਸੱਤਰ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਚੌਥਾ। ਸਤ ਸੰਗਤ ਮਿਲੀਐ ਹਰ ਸਾਧੂ ਮਿਲ ਸੰਗਤ ਹਰ ਗੁਣ ਗਾਏ। ਗਿਆਨ ਰਤਨ ਬਲਿਆ ਘਟ ਚਾਨਣ ਅਗਿਆਨ ਅੰਧੇਰਾ ਜਾਏ। ਹਰ ਜਨ ਨਾਚੋ ਹਰ ਹਰ ਧਿਆਏ। ਐਸੇ ਸੰਤ ਮਿਲੈ ਮੇਰੇ ਭਾਈ, ਹਮ ਜਨ ਕੈ ਧੋਵੋ ਪਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਹੇ ਭਾਈ, ਸਤ ਸੰਗਤ ਦੇ ਵਿੱਚ ਸਾਧੂ ਦੇ ਨਾਲ ਮਿਲ ਕੇ ਸੰਗਤ ਵਿੱਚ ਹਰੀ ਦੇ ਗੁਣ ਗਾਇਆ ਕਰ। ਇਸ ਤਰ੍ਹਾਂ ਤੇਰੇ ਅੰਦਰ ਪਰਮਾਤਮਾ ਦੇ ਆਤਮਿਕ ਗਿਆਨ ਦਾ ਦੀਵਾ ਬਲ ਪੈਂਦਾ ਤੇ ਅੰਦਰੋਂ ਜਿਹੜੀ ਅਗਿਆਨਤਾ ਦਾ ਹੰਧੇਰਾ ਉਹ ਦੂਰ ਹੋ ਜਾਂਦਾ। ਕਹਿੰਦੇ ਹੇ ਹਰੀ ਦੇ ਜਨ, ਇਸ ਤਰ੍ਹਾਂ ਦਾ ਨਾਚ ਨੱਚ ਕਿ ਪਰਮਾਤਮਾ ਦਾ ਨਾਂ ਸਿਮਰ ਹਰ ਵਕਤ। ਕਹਿੰਦੇ ਕਹਿੰਦੇ ਐਸੇ ਸੰਤ ਜਨ ਸਾਨੂੰ ਮਿਲਣ ਜਿਹੜੇ ਸਾਨੂੰ ਪਰਮਾਤਮਾ ਦੇ ਨਾਮ ਨੂੰ ਸਿਮਰਾਉਣ, ਅਸੀਂ ਉਹਨਾਂ ਦੀ ਸੰਗਤ ਵਿੱਚ ਰਹੀਏ ਤੇ ਕਹਿੰਦੇ ਅਸੀਂ ਉਹਨਾਂ ਸੰਤ ਜਨਾਂ ਦੇ ਪੈਰ ਧੋਈਏ, ਕਹਿੰਦੇ ਵੀ ਉਹਨਾਂ ਨੂੰ ਅਸੀਂ ਆਦਰ ਬਖਸ਼ੀਏ। ਹਰ ਹਰ ਨਾਮ ਜਪੋ ਮਨ ਮੇਰੇ, ਅਨਦਿਨ ਹਰ ਲਿਵ ਲਾਏ। ਜੋ ਇੱਛੋ ਸੋਈ ਫਲ ਪਾਵੋ, ਫਿਰ ਭੂਖ ਨ ਲਾਗੈ ਆਏ। ਕਹਿੰਦੇ ਹੇ ਮੇਰੇ ਮਨ, ਉਸ ਪਰਮਾਤਮਾ ਦਾ ਹਰ ਵਕਤ ਹਰ ਰੋਜ਼ ਨਾਮ ਜਪ, ਕਹਿੰਦੇ ਪ੍ਰੇਮ ਦੇ ਨਾਲ ਲਿਵ ਲਾ ਕੇ। ਕਹਿੰਦੇ ਫਿਰ ਜੋ ਵੀ ਕਹਿੰਦੇ ਤੇਰਾ ਮਨ ਇੱਛਾ ਕਰੇਗਾ, ਸਾਰੀਆਂ ਇੱਛਾਵਾਂ ਤੇਰੀਆਂ ਪੂਰੀਆਂ ਹੋ ਜਾਣਗੀਆਂ, ਤੈਨੂੰ ਸਾਰੇ ਫਲ ਮਿਲ ਜਾਣਗੇ। ਫਿਰ ਕਹਿੰਦੇ ਤੈਨੂੰ ਮਾਇਆ ਦੀ ਜਿਹੜੀ ਭੁੱਖ ਆ ਦੁਬਾਰਾ ਨਹੀਂ ਲੱਗੂਗੀ। ਆਪੇ ਹਰ ਅਪਰੰਪਰ ਕਰਤਾ, ਹਰ ਆਪੇ ਬੋਲ ਬੁਲਾਏ। ਸੇਈ ਸੰਤ ਭਲੇ ਤੁਧ ਪਾਵੈ, ਜਿਨ ਕੀ ਪਤ ਥਪਾਵੈ ਥਾਏ। ਸੇਈ ਸੰਤ ਭਲੇ ਤੁਧ ਪਾਵੈ, ਜਿਨ ਕੀ ਪਤ ਪਾਵੈ ਥਾਏ। ਕਹਿੰਦੇ ਹੋ ਪਰਮਾਤਮਾ ਆਪ ਹੀ ਕਹਿੰਦੇ ਜੀਵ ਤੋਂ ਆਪਣਾ ਨਾਮ ਜਪਵਾਉਂਦਾ ਹੈ। ਜਿਸ ਤਰ੍ਹਾਂ ਦੀ ਮੱਤ ਜੀਵ ਨੂੰ ਪਰਮਾਤਮਾ ਦਿੰਦਾ ਹੈ, ਉਸ ਤਰ੍ਹਾਂ ਦਾ ਕੰਮ ਫਿਰ ਜੀਵ ਕਰਦਾ ਹੈ। ਕਹਿੰਦੇ ਉਹ ਸੰਤ ਭਲੇ ਨੇ ਜਿਹੜੇ ਪਰਮਾਤਮਾ ਨੂੰ ਭਾ ਜਾਂਦੇ ਨੇ, ਜਿਨ੍ਹਾਂ ਦੀ ਪੱਤ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਪੈ ਜਾਂਦੀ ਆ।
ਨਾਨਕ ਆਖ ਨ ਰਾਜੇ ਹਰ ਗੁਣ, ਜਿਉ ਆਖੈ ਤਿਉ ਸੁਖ ਪਾਏ। ਭਗਤ ਭੰਡਾਰ ਦੀਏ ਹਰ ਆਪਣੇ, ਗੁਣ ਗਾਹਕ ਵਣਜ ਲੈ ਜਾਏ। ਕਹਿੰਦੇ ਨਾਨਕ ਤਾਂ ਪਰਮਾਤਮਾ ਦੇ ਗੁਣਾਂ ਦੀ ਸਿਫਤ ਕਰਕੇ, ਸਿਫਤ ਸਲਾਹ ਕਰਕੇ, ਸਿਮਰਨ ਕਰਕੇ, ਗੁਣ ਗਾ ਗਾ ਕੇ ਕਹਿੰਦੇ ਰੱਜਦਾ ਨਹੀਂ ਹੈ। ਜਿਉਂ-ਜਿਉਂ ਕਹਿੰਦੇ ਪਰਮਾਤਮਾ ਦੇ ਗੁਣ ਗਾਇਨ ਕਰਦਾ ਨਾਨਕ, ਤਿਉਂ-ਤਿਉਂ ਆਨੰਦ ਪਾਉਂਦਾ ਹੈ। ਪਰਮਾਤਮਾ ਦੇ ਕਹਿੰਦੇ ਭਗਤੀ ਦੇ ਭੰਡਾਰ ਖਜ਼ਾਨੇ ਭਰੇ ਨੇ ਜੋ ਜੀਵਾਂ ਨੂੰ ਦਿੱਤੇ ਨੇ, ਪਰ ਕਹਿੰਦੇ ਹਰ ਕੋਈ ਆਪਣੇ ਹਿਸਾਬ ਨਾਲ ਉਹਦੇ ਗੁਣਾਂ ਦਾ ਵਣਜ ਕਰਦਾ ਹੈ। ਜਿਹੜਾ ਕਹਿੰਦੇ ਗੁਣਾਂ ਦਾ ਗਾਹਕ ਬਣਦਾ ਹੈ, ਉਹ ਫਿਰ ਵਣਜ ਕਰ ਲੈਂਦਾ ਹੈ ਗੁਣਾਂ ਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ, ਘਰ ਅੱਠਵਾਂ ਕੇ ਕਾਫੀ, ਮਹੱਲਾ ਚੌਥਾ। ਆਇਆ ਮਰਨ ਧੁਰਾਹੋ ਹਉਮੈ ਰੋਈਐ, ਗੁਰਮੁਖ ਨਾਮ ਧਿਆਏ ਅਸਥਿਰ ਹੋਈਐ। ਗੁਰ ਪੂਰੇ ਸਾਬਾਸ ਚੱਲਣ ਜਾਣਿਆ, ਲਾਹਾ ਨਾਮ ਸੋ ਸਾਰ ਸ਼ਬਦ ਸਮਾਣਿਆ। ਰਹਾਉ। ਕਹਿੰਦੇ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਕਿ ਜੀਵ ਧੁਰੋਂ ਹੀ ਆਪਣਾ ਮਰਨ ਲਿਖਾ ਕੇ ਆਇਆ ਹੋਇਆ ਕਿ ਹਰ ਇੱਕ ਨੇ ਇਸ ਸੰਸਾਰ ਵਿੱਚ ਬੈਠੇ ਨਹੀਂ ਜਾਣਾ, ਜੋ ਮਿ ਜੋ ਮਿੱਥਿਆ ਸਮਾਂ ਮਿਲਿਆ ਉਹਦੇ ਤੋਂ ਬਾਅਦ ਵਾਪਸ ਜਾਣਾ ਹੈ। ਫਿਰ ਵੀ ਕਹਿੰਦੇ ਹਉਮੈ ਦੇ ਕਰਕੇ ਜੀਵ ਕਹਿੰਦੇ ਦੁਖੀ ਹੁੰਦਾ ਰਹਿੰਦਾ, ਜਦੋਂ ਕਿ ਪਤਾ ਵੀ ਵਕਤ ਗਿਣਿਆ ਮਿੱਥਿਆ ਹੀ ਮਿਲਿਆ ਹੋਇਆ। ਜੋ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਹਦਾ ਨਾਮ ਧਿਆਉਂਦੇ ਨੇ, ਉਹਨਾਂ ਦੇ ਮਨ ਚੰਚਲ ਨਹੀਂ ਰਹਿੰਦੇ, ਸਥਿਰ ਹੋ ਜਾਂਦੇ ਨੇ, ਟਿਕ ਜਾਂਦੇ ਨੇ। ਕਹਿੰਦੇ ਗੁਰੂ ਦੇ ਸ਼ਾਬਾਸ਼ ਆ, ਗੁਰੂ ਨੇ ਜਾਣਿਆ ਹੋਇਆ ਕਿ ਹਾਂ ਇੱਥੋਂ ਚਲੇ ਜਾਣਾ ਹੈ, ਇਸ ਲਈ ਗੁਰੂ ਨੇ ਹਮੇਸ਼ਾ ਹੀ ਪਰਮਾਤਮਾ ਦਾ ਸਿਮਰਨ ਕੀਤਾ ਹੈ। ਕਹਿੰਦੇ ਗੁਰੂ ਨੇ ਪਰਮਾਤਮਾ ਦਾ ਸਿਮਰਨ ਹਰ ਵਕਤ ਕੀਤਾ ਹੈ ਤੇ ਪਰਮਾਤਮਾ ਦੇ ਸ਼ਬਦ ਵਿੱਚ ਹੀ ਹਰ ਵਕਤ ਗੁਰੂ ਸਮਾਇਆ ਹੈ। ਉਸ ਦੀ ਉਪਦੇਸ਼ ਵੀ ਸਾਰਿਆਂ ਸੇਵਕਾਂ ਲਈ ਇਹੀ ਹੈ ਕਿ ਪਰਮਾਤਮਾ ਦਾ ਨਾਮ ਜਪੋ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ। ਪੂਰਬ ਲਿਖੇ ਡੇਹ ਸੇ ਆਏ ਮਾਇਆ, ਚੱਲਣ ਅੱਜ ਕੇ ਕੱਲ ਧੁਰੋਂ ਫਰਮਾਇਆ। ਕਹਿੰਦੇ ਹੇ ਮੇਰੀ ਮਾਂ, ਜਿਸ ਤਰ੍ਹਾਂ ਜੀਵ ਦੇ ਕਹਿੰਦੇ ਕਰਮਾਂ 'ਚ ਲਿਖਿਆ ਸੀ, ਉਸ ਦੇ ਹਿਸਾਬ ਨਾਲ ਜੀਵ ਇਸ ਸੰਸਾਰ ਵਿੱਚ ਪੈਦਾ ਹੁੰਦਾ ਹੈ। ਪਰ ਕਹਿੰਦੇ ਅੱਜ ਕੱਲ੍ਹ ਇਹਨੇ ਚਲੇ ਜਾਣਾ, ਇਹ ਵੀ ਨਾਲ ਫਰਮਾਨ ਪਰਮਾਤਮਾ ਦਾ ਹੈ। ਬਿਰਥਾ ਜਨਮ ਤਿਨਾ ਜਿਨੀ ਨਾਮ ਵਿਸਾਰਿਆ, ਜੂਐ ਖੇਲਣ ਜਗ ਕੇ ਇਹ ਮਨ ਹਾਰਿਆ।
ਕਹਿੰਦੇ ਪਰ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਿਸਾਰ ਦਿੱਤਾ ਜਨਮ ਲੈ ਕੇ, ਮਨੁੱਖਾ ਜਨਮ ਲੈ ਕੇ, ਉਹਨਾਂ ਨੇ ਕਹਿੰਦੇ ਆਪਣਾ ਜਨਮ ਵਿਅਰਥਾ ਜਾਣ ਦਿੱਤਾ। ਉਹ ਕਹਿੰਦੇ ਆਪਣੇ ਮਨ ਦੇ ਅੱਗੇ ਹਾਰ ਗਏ ਨੇ, ਮਨ ਨੂੰ ਵੱਸ 'ਚ ਨਹੀਂ ਕਰ ਸਕੇ। ਫਿਰ ਉਹ ਜਿਹੜਾ ਇਹ ਆਪਣਾ ਮਨੁੱਖਾ ਜਨਮ ਆ, ਜਿਵੇਂ ਜੂਏ ਵਿੱਚ ਹਾਰ ਕੇ ਚਲੇ ਗਏ। ਜੀਵਨ ਮਰਨ ਸੁਖ ਹੋਏ ਜਿਨ੍ਹਾਂ ਗੁਰ ਪਾਇਆ, ਨਾਨਕ ਸੱਚੇ ਸੱਚ ਸੱਚ ਸਮਾਇਆ। ਜਿਨ੍ਹਾਂ ਨੇ ਕਹਿੰਦੇ ਗੁਰੂ ਦੀ ਸ਼ਰਨ ਲਈ ਆ, ਉਹਨਾਂ ਨੇ ਕਹਿੰਦੇ ਜੀਵਨ ਦੇ ਵਿੱਚ ਵੀ ਸੁੱਖ ਮਾਣਿਆ ਤੇ ਮਰਨ ਤੋਂ ਬਾਅਦ ਵੀ ਫਿਰ ਕਹਿੰਦੇ ਉਹ ਸੁਰਖਰੂ ਹੋ ਗਏ ਨੇ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਨੇ ਜਿਹੜੇ ਉਹਦਾ ਨਾਮ ਜਪ ਕੇ ਸੱਚੇ ਹੋ ਗਏ, ਉਹ ਸੱਚ ਵਿੱਚ ਸਮਾ ਗਏ। ਪਰਮਾਤਮਾ ਸੱਚ ਹੈ, ਉਹਦੇ ਵਿੱਚ ਸੱਚੇ ਹੋ ਕੇ ਹੀ ਸਮਾਇਆ ਜਾ ਸਕਦਾ ਹੈ, ਸੱਚੇ ਉਹਦਾ ਨਾਮ ਸਿਮਰਿਆ ਹੀ ਹੋ ਸਕਣਾ ਹੈ। ਆਸਾ ਮਹੱਲਾ ਚੌਥਾ। ਜਨਮ ਪਦਾਰਥ ਪਾਏ ਨਾਮ ਧਿਆਇਆ, ਗੁਰ ਪ੍ਰਸਾਦੀ ਬੁਝ ਸੱਚ ਸਮਾਇਆ। ਜਿਨ ਤੁਰ ਲਿਖਿਆ ਲੇਖ ਤਿਨੀ ਨਾਮ ਕਮਾਇਆ, ਦਰ ਸੱਚੈ ਸਚਿਆਰ ਮਹਿਲ ਬੁਲਾਇਆ। ਰਹਾਉ। ਕਹਿੰਦੇ ਜਿਨ੍ਹਾਂ ਨੇ ਇਹ ਮਨੁੱਖਾ ਜਨਮ ਪਾ ਕੇ ਪਰਮਾਤਮਾ ਦਾ ਨਾਮ ਜਪਿਆ, ਗੁਰੂ ਦੀ ਕਿਰਪਾ ਸਦਕਾ ਉਹਨਾਂ ਨੇ ਪਰਮਾਤਮਾ ਨਾਲ ਜਾਣ ਪਹਿਚਾਣ ਕਰ ਲਈ ਤੇ ਪਰਮਾਤਮਾ ਦੇ ਚਰਨਾਂ ਵਿੱਚ ਸਮਾਏ ਰਹਿੰਦੇ ਨੇ। ਇਹ ਕਹਿੰਦੇ ਨਾਮ ਦੀ ਕਮਾਈ ਉਹਨਾਂ ਨੇ ਕੀਤੀ ਆ ਜਿਨ੍ਹਾਂ ਦੇ ਪੁਰਾਣੇ ਪੂਰਬਲੇ ਸੰਸਕਾਰ ਦੇ ਹਿਸਾਬ ਨਾਲ ਲਿਖਿਆ ਸੀ ਮੱਥੇ ਤੇ ਭਾਗ ਕਿ ਨਾਮ ਦੀ ਕਮਾਈ ਕਰ ਸਕਣੀ ਆ। ਫਿਰ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਆ ਉਹ ਸੱਚੇ ਬਣ ਗਏ। ਫਿਰ ਉਹਨਾਂ ਨੂੰ ਉਸ ਸੱਚੇ ਦੇ ਮਹਿਲ ਦੇ ਵਿੱਚ ਹਜ਼ੂਰੀ ਮਿਲਦੀ ਆ, ਆਦਰ ਸਤਿਕਾਰ ਮਿਲਦਾ। ਕਹਿੰਦੇ ਅੰਤਰ ਨਾਮ ਨਿਧਾਨ ਗੁਰਮੁਖ ਪਾਈਐ, ਅਨਦਿਨ ਨਾਮ ਧਿਆਏ ਹਰ ਗੁਣ ਗਾਈਐ। ਕਹਿੰਦੇ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਸਾਡੇ ਅੰਦਰ ਹੀ ਆ, ਪਰ ਗੁਰੂ ਦੇ ਸਨਮੁਖ ਹੋਇਆਂ ਇਸ ਚੀਜ਼ ਦਾ ਪਤਾ ਲੱਗਦਾ। ਫਿਰ ਕਹਿੰਦੇ ਸਦਾ ਹੀ ਪਰਮਾਤਮਾ ਦਾ ਨਾਮ ਉਹ ਜੀਵ ਧਿਆਉਂਦਾ ਤੇ ਉਹ ਹਰੀ ਦੇ ਗੁਣ ਗਾਉਂਦਾ। ਫਿਰ ਜਿਸ ਨੂੰ ਇਸ ਚੀਜ਼ ਦਾ ਅਹਿਸਾਸ ਹੋ ਜਾਂਦਾ, ਜੋ ਗੁਰੂ ਦੀ ਸ਼ਰਨ ਆ ਜਾਂਦਾ। ਅੰਤਰ ਵਸਤ ਅਨੇਕ ਮਨਮੁਖ ਨਹੀਂ ਪਾਈਐ, ਹਉਮੈ ਗਰਵੈ ਗਰਬ ਆਪ ਖੁਆਈਐ। ਕਹਿੰਦੇ ਪਰਮਾਤਮਾ ਦੇ ਨਾਮ ਰੂਪੀ ਇਹ ਵਸਤ ਤੇ ਪਰਮਾਤਮਾ ਦੇ ਗੁਣ ਸਾਡੇ ਅੰਦਰ ਨੇ, ਪਰ ਜਿਹੜੇ ਮਨਮੁਖ ਨੇ ਕਹਿੰਦੇ ਉਹ ਇਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਨੇ। ਕਿਉਂ? ਕਹਿੰਦੇ ਹਉਮੈ ਵਿੱਚ ਰਹਿੰਦੇ ਨੇ, ਗਰਬ ਦੇ ਵਿੱਚ ਰਹਿੰਦੇ ਨੇ, ਹੰਕਾਰ 'ਚ ਰਹਿੰਦੇ ਨੇ ਤੇ ਆਪਾ ਆਪ ਇਸੇ ਹੰਕਾਰ 'ਚ ਖਤਮ ਕਰ ਲੈਂਦੇ ਨੇ।
ਆਪਾ ਆਪ ਖਤਮ ਕੀ ਕਰਨਾ, ਆਪਣਾ ਜਿਹੜਾ ਇਹ ਮਨੁੱਖਾ ਜੀਵਨ ਆ ਉਹ ਵਿਅਰਥ ਗਵਾ ਲੈਂਦੇ ਨੇ ਇਸ ਹੰਕਾਰ ਵਿੱਚ। ਨਾਨਕ ਆਪੇ ਆਪ ਆਪ ਖੁਆਈਐ, ਗੁਰਮਤਿ ਮਨ ਪ੍ਰਗਾਸ ਸੱਚਾ ਪਾਈਐ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਤਾਂ ਮਨਮੁਖ ਨੇ, ਆਪਣੇ ਹੰਕਾਰ ਦੇ ਵਿੱਚ ਹੀ ਆਪਣਾ ਜੀਵਨ ਵਿਅਰਥ ਕਰ ਜਾਂਦੇ ਨੇ, ਪਰ ਜੋ ਗੁਰੂ ਦੀ ਮੱਤ ਤੇ ਚੱਲਦੇ ਨੇ ਜੀਵ, ਉਹਨਾਂ ਦੇ ਅੰਦਰ ਆਤਮਿਕ ਪ੍ਰਕਾਸ਼ ਹੁੰਦਾ ਤੇ ਉਹ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਨੇ। ਰਾਗ ਆਸਾਵਰੀ ਘਰ ਸੋਲ੍ਹਵਾਂ ਕੇ ਦੋ ਮਹੱਲਾ ਚੌਥਾ ਸੁਗੰਧ ਸੁਦੰਗ। ਰਾਗ ਆਸਾਵਰੀ ਘਰ ਸੋਲ੍ਹਵਾਂ ਕੇ ਦੋ ਮਹੱਲਾ ਚੌਥਾ ਸੋ ਤੰਗ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਅਨਦਿਨ ਹਰਿ ਨਾਮ ਕੀਰਤਨ ਕਰੋ, ਸਤਿਗੁਰ ਮੋਕੋ ਹਰਿ ਨਾਮ ਬਤਾਇਆ। ਹਉ ਹਰਿ ਬਿਨ ਖਿਨ ਪਲ ਰਹਿ ਨਾ ਸਕੋ ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਮੈਂ ਹਰ ਵਕਤ ਕਹਿੰਦੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦਾ। ਕਹਿੰਦੇ ਮੈਨੂੰ ਸਤਿਗੁਰ ਨੇ ਪਰਮਾਤਮਾ ਦਾ ਨਾਮ ਦਿੱਤਾ ਹੈ। ਕਹਿੰਦੇ ਮੈਂ ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦਾ। ਹਮਰੈ ਸਰਵਣ ਸਿਮਰਨ ਹਰ ਕੀਰਤਨ, ਹਉ ਹਰ ਬਿਨ ਰਹਿ ਨਾ ਸਕੋ ਇਕ ਖਿਨ। ਜੈਸੇ ਹੰਸ ਸਰਵਰ ਬਿਨ ਰਹਿ ਨਾ ਸਕੈ, ਤੈਸੇ ਹਰ ਜਨ ਕਿਉ ਰਹੇ ਹਰ ਸੇਵਾ ਬਿਨ। ਕਹਿੰਦੇ ਮੇਰੇ ਕੰਨ ਉਸ ਪਰਮਾਤਮਾ ਦਾ ਜਸ ਸੁਣਦੇ ਨੇ, ਸਿਮਰਨ ਸੁਣਦੇ ਨੇ, ਮੈਂ ਉਹਦਾ ਜਪ ਕਰਦਾ। ਕਹਿੰਦੇ ਮੈਂ ਇੱਕ ਪਲ ਵੀ ਪਰਮਾਤਮਾ ਦਾ ਦੀਦਾਰ ਤੋਂ ਬਿਨਾਂ ਤੇ ਪਰਮਾਤਮਾ ਦੇ ਜਸ ਕੀਤੇ ਤੋਂ ਬਿਨਾਂ ਨਹੀਂ ਰਹਿ ਸਕਦਾ। ਜਿਸ ਤਰ੍ਹਾਂ ਕਹਿੰਦੇ ਹੰਸ ਸਰੋਵਰ ਤੋਂ ਬਿਨਾਂ ਨਹੀਂ ਰਹਿ ਸਕਦੇ, ਹਰੀ ਦਾ ਜਨ ਹਰੀ ਦੀ ਸੇਵਾ ਭਗਤੀ ਕਰੇ ਬਿਨਾਂ ਇੱਕ ਪਲ ਨਹੀਂ ਰਹਿ ਸਕਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਿਨਹੂ ਪ੍ਰੀਤ ਲਾਈ ਦੂਜਾ ਪਾਓ ਰਿੱਧ ਧਾਰ, ਕਿਨਹੂ ਪ੍ਰੀਤ ਲਾਈ ਮੋਹ ਅਪਮਾਨ। ਹਰ ਜਨ ਪ੍ਰੀਤ ਲਾਈ ਹਰ ਨਿਰਵਾਣ ਪਦ, ਨਾਨਕ ਸਿਮਰਤ ਹਰ ਹਰ ਭਗਵਾਨ।
ਕਹਿੰਦੇ ਕਿਸੇ ਨੇ ਪਰਮਾਤਮਾ ਨੂੰ ਛੱਡ ਕੇ ਮਾਇਆ ਵੱਲ, ਪਦਾਰਥਾਂ ਵੱਲ ਮੋਹ ਕੀਤਾ, ਆਪਣੇ ਜਿੱਦਾਂ ਆਪਣੀ ਇੱਜ਼ਤ ਵਗੈਰਾ ਬਣਾਉਣ ਦੇ ਵਿੱਚ ਅਤੇ ਇਹ ਹੰਕਾਰ ਦੇ ਵਿੱਚ, ਇਹਨਾਂ ਚੀਜ਼ਾਂ ਨਾਲ ਪ੍ਰੀਤ ਲਾਈ ਆ। ਕਹਿੰਦੇ ਜਿਹੜਾ ਹਰੀ ਦਾ ਜਨ ਆ, ਉਹਨਾਂ ਨੇ ਪ੍ਰੀਤ ਲਾਈ ਆ ਉਸ ਹਰੀ ਦੇ ਨਾਲ ਜੋ ਵਾਸ਼ਨਾ ਰਹਿਤ ਹੈ। ਉਹ ਕਹਿੰਦੇ ਹਮੇਸ਼ਾ ਉਸ ਪਰਮਾਤਮਾ ਦਾ ਨਾਮ ਸਿਮਰਦੇ ਨੇ, ਉਸ ਹਰੀ ਦਾ ਨਾਮ ਜਪਦੇ ਨੇ। ਆਸਾਵਰੀ ਮਹੱਲਾ ਚੌਥਾ। ਮਾਈ ਮੋਰੋ ਪ੍ਰੀਤਮ ਰਾਮ ਬਤਾਵੋ ਰੀ ਮਾਈ, ਹਉ ਹਰ ਬਿਨ ਖਿਨ ਪਲ ਰਹਿ ਨਾ ਸਕੋ, ਜੈਸੇ ਕਰਹਲ ਬੇਲ ਰਿਝਾਈ। ਰਹਾਉ। ਕਹਿੰਦੇ ਹੇ ਮੇਰੀ ਮਾਂ, ਮੈਨੂੰ ਮੇਰੇ ਪ੍ਰੀਤਮ ਬਾਰੇ ਦੱਸ, ਮੈਂ ਆਪਣੇ ਪ੍ਰੀਤਮ ਦੇ ਦੀਦਾਰ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦਾ। ਜਿਸ ਤਰ੍ਹਾਂ ਕਹਿੰਦੇ ਊਂਠ ਦਾ ਬੱਚਾ ਵੇਲ ਨੂੰ ਦੇਖ ਕੇ ਖੁਸ਼ ਹੁੰਦਾ, ਵੇਲ ਤੋਂ ਬਿਨਾਂ ਨਹੀਂ ਰਹਿ ਸਕਦਾ। ਮੈਂ ਕਹਿੰਦੇ ਆਪਣੇ ਪਰਮਾਤਮਾ ਦੇ ਦੀਦਾਰ ਤੋਂ, ਉਹਦੇ ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ ਇੱਕ ਪਲ। ਹਮਰਾ ਮਨ ਬੈਰਾਗ ਬਿਰਕਤ ਭਇਓ, ਹਰ ਦਰਸ਼ਨ ਮੀਤ ਕੈ ਤਾਈ। ਜੈਸੇ ਅਲ ਕਮਲਾ ਬਿਨ ਰਹਿ ਨਾ ਸਕੈ, ਤੈਸੇ ਮੋਹਿ ਹਰ ਬਿਨ ਰਹਿ ਨ ਜਾਈ। ਕਹਿੰਦੇ ਮੇਰਾ ਮਨ ਪਰਮਾਤਮਾ ਲਈ ਬੈਰਾਗ ਵਿੱਚ ਆ ਗਿਆ, ਮੈਂ ਦੁਨੀਆ ਤੋਂ ਉਪਰਾਮ ਹੋ ਗਿਆ ਪਰਮਾਤਮਾ ਦੇ ਦੀਦਾਰ ਕਰਨ ਦੇ ਲਈ। ਜਿਸ ਤਰ੍ਹਾਂ ਕਹਿੰਦੇ ਕਿ ਜਿਹੜਾ ਭੌਰਾ ਹੁੰਦਾ ਕਮਲ ਫੁੱਲ ਤੋਂ ਬਿਨਾਂ ਨਹੀਂ ਰਹਿ ਸਕਦਾ, ਕਹਿੰਦੇ ਇਸ ਤਰ੍ਹਾਂ ਹਰੀ ਦੇ ਦੀਦਾਰ ਤੋਂ ਬਿਨਾਂ, ਉਹਦੇ ਨਾਮ ਤੋਂ ਬਿਨਾਂ ਮੇਰੇ ਤੋਂ ਰਿਹਾ ਨਹੀਂ ਜਾਂਦਾ। ਰਾਖ ਸਰਣ ਜਗਦੀਸਰ ਪਿਆਰੇ, ਮੋਹਿ ਸਰਧਾ ਪੂਰ ਹਰ ਗੁਸਾਈ। ਜਨ ਨਾਨਕ ਕੇ ਮਨ ਆਨੰਦ ਹੋਤ ਹੈ, ਹਰ ਦਰਸ਼ਨ ਨਿਮਖ ਦਿਖਾਈ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਦੀਦਾਰ ਤੋਂ ਬਿਨਾਂ ਨਹੀਂ ਰਹਿ ਸਕਦਾ, ਮੇਰੀ ਇਹ ਸ਼ਰਧਾ ਪੂਰੀ ਕਰ ਦਿਓ, ਮੈਨੂੰ ਆਪਣਾ ਦੀਦਾਰ ਬਖਸ਼ ਦਿਓ। ਕਹਿੰਦੇ ਨਾਨਕ ਦੇ ਮਨ ਦੇ ਵਿੱਚ ਤੁਹਾਡਾ ਦਰਸ਼ਨ ਕੀਤਿਆਂ ਆਨੰਦ ਪ੍ਰਾਪਤ ਹੁੰਦਾ ਹੈ, ਮੈਨੂੰ ਇੱਕ ਪਲ ਲਈ ਆਪਣਾ ਦਰਸ਼ਨ ਦੇ ਦਿਓ, ਮੇਰੀ ਇਹ ਇੱਛਾ ਪੂਰੀ ਕਰ ਦਿਓ ਮਾਲਕ ਜੀ। ਰਾਗ ਆਸਾ ਘਰ ਦੂਜਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ, ਜਿਨ ਸੁਖ ਬੈਠਾਲੀ ਤਿਸ ਭਉ ਬਹੁਤ ਦਿਖਾਇਆ।
ਪਾਈ ਮੀਤ ਕੁਟੰਬ ਦੇਖ ਵਿਵਾਦੇ, ਹਮ ਆਈ ਵਸਗਤ ਗੁਰ ਪ੍ਰਸਾਦੇ। ਐਸਾ ਦੇਖ ਬਿਮੋਹਿਤ ਹੋਏ, ਸਾਧਿਕ ਸਿੱਧ ਸੁਰਦੇਵ ਮਨੁੱਖਾ, ਬਿਨ ਸਾਧੂ ਸਭ ਧਰੋਹਨ ਧਰੋਹੇ। ਰਹਾਉ। ਹਾਂਜੀ ਸੰਗਤ ਜੀ, ਇੱਥੇ ਪੰਚਮ ਪਾਤਸ਼ਾਹ ਜੀ ਦੀ ਬਾਣੀ ਸ਼ੁਰੂ ਹੋ ਗਈ ਹੈ ਰਾਗ ਆਸਾ ਵਿੱਚ। ਪੰਚਮ ਪਾਤਸ਼ਾਹ ਕਹਿੰਦੇ ਨੇ, ਜਿਸ ਨੇ ਕਹਿੰਦੇ ਮਾਇਆ ਦੇ ਨਾਲ ਪ੍ਰੀਤ ਲਾਈ ਆ, ਫਿਰ ਮਾਇਆ ਨੇ ਪਲਟ ਕੇ ਉਸੇ ਨੂੰ ਖਾਧਾ ਹੈ। ਜਿਸ ਨੇ ਕਹਿੰਦੇ ਆਪਣੇ ਕੋਲ ਖੁਸ਼ੀ-ਖੁਸ਼ੀ ਇਸ ਮਾਇਆ ਨੂੰ ਕੋਲ ਬਿਠਾ ਲਿਆ, ਮਾਇਆ ਨੂੰ ਮਤਲਬ ਰੱਖਿਆ ਕੋਲ, ਉਹਨੇ ਹੀ ਕਹਿੰਦੇ ਮਾਇਆ ਨੇ ਇਹਨੂੰ ਫਿਰ ਬਹੁਤਾ ਡਰਾਇਆ। ਕਹਿੰਦੇ ਕਹਿੰਦੇ ਸਾਰੇ ਜਿਹੜੇ ਭਰਾ, ਮਿੱਤਰ, ਪਰਿਵਾਰ ਸਾਰੇ ਕਹਿੰਦੇ ਇਸ ਮਾਇਆ ਦੀ ਖਾਤਰ ਲੜ ਪੈਂਦੇ ਨੇ, ਝਗੜਦੇ ਨੇ ਆਪਸ ਵਿੱਚ। ਕਹਿੰਦੇ ਪਰ ਸਾਡੇ ਗੁਰੂ ਦੀ ਕਿਰਪਾ ਨਾਲ ਇਹ ਮਾਇਆ ਸਾਡੇ ਵੱਸ ਵਿੱਚ ਆ ਗਈ ਆ। ਫਿਰ ਕਹਿੰਦੇ ਦੇਖੋ ਹੋਰ ਜਿਹੜੇ ਸਾਧਨਾ ਕਰਨ ਵਾਲੇ ਨੇ ਜਾਂ ਪੁੱਜੇ ਹੋਏ ਸਿੱਧ ਜੋਗੀ ਨੇ, ਦੇਵਤੇ ਨੇ, ਹੋਰ ਮਾਨਵ ਜਾਤੀ, ਸਾਰਿਆਂ ਨੂੰ ਕਹਿੰਦੇ ਇਸ ਮਾਇਆ ਨੇ ਆਪਣੇ ਅੱਗੇ ਲਾਇਆ ਹੋਇਆ, ਸਾਰੇ ਮਾਇਆ ਦੇ ਪਿੱਛੇ ਲੱਗੇ ਹੋਏ ਨੇ। ਇੱਕ ਫਿਰੈ ਉਦਾਸੀ ਤਿਨ ਕਾਮ ਵਿਆਪੈ, ਇਕ ਸੰਚੈ ਗਿਰਹੀ ਤਿਨ ਹੋਏ ਨ ਆਪੈ। ਕਹਿੰਦੇ ਇੱਕ ਉਸ ਤਰ੍ਹਾਂ ਸ਼ਾਇਦ ਸੰਸਾਰ ਤੋਂ ਉਪਰਾਮ ਹੋਏ ਹੋਏ ਨੇ, ਪਰ ਉਹਨਾਂ ਨੂੰ ਮਾਇਆ ਕਾਮ ਦੇ ਰੂਪ ਦੇ ਵਿੱਚ ਤੰਗ ਕਰਦੀ ਆ। ਕਹਿੰਦੇ ਇੱਕ ਗ੍ਰਹਿਸਥ ਦੇ ਵਿੱਚ ਰਹਿ ਕੇ ਇਸ ਮਾਇਆ ਨੂੰ ਇਕੱਠੀ ਕਰਦੇ ਨੇ, ਪਰ ਇਹ ਕਹਿੰਦੇ ਉਹਨਾਂ ਦੀ ਵੀ ਨਹੀਂ ਹੁੰਦੀ, ਛੱਡ ਕੇ ਉਹਨਾਂ ਨੂੰ ਵੀ ਜਾਣੀ ਪੈਂਦੀ ਆ। ਇੱਕ ਸਤੀ ਕਹਾਵੈ ਤਿਨ ਬਹੁਤ ਕਲਪਾਵੈ, ਹਮ ਹਰ ਰਾਖੇ ਲਗ ਸਤਿਗੁਰ ਪਾਵੈ। ਕਹਿੰਦੇ ਇੱਕ ਆਪਣੇ ਆਪ ਨੂੰ ਦਾਨੀ ਕਹਾਉਂਦੇ ਨੇ, ਪਰ ਕਹਿੰਦੇ ਮਾਇਆ ਉਹਨਾਂ ਨੂੰ ਵੀ ਬੜਾ ਤੰਗ ਕਰਦੀ ਆ। ਕਹਿੰਦੇ ਸਾਡੇ ਤੇ ਪਰਮਾਤਮਾ ਨੇ ਮਿਹਰ ਕਰਤੀ ਆ, ਸਾਨੂੰ ਸਤਿਗੁਰ ਦੇ ਚਰਨਾਂ ਵਿੱਚ ਲਾ ਕੇ ਇਸ ਮਾਇਆ ਤੋਂ ਛੁਟਕਾਰਾ ਦਵਾ ਦਿੱਤਾ। ਤਪ ਕਰਤੇ ਤਪਸੀ ਭੁਲਾਏ, ਪੰਡਤ ਮੋਹੇ ਲੋਭ ਸਵਾਏ। ਤ੍ਰੈ ਗੁਣ ਮੋਹੇ ਮੋਹਿਆ ਆਕਾਸ, ਹਮ ਸਤਿਗੁਰ ਰਾਖੇ ਦੇ ਕਰ ਹਾਥ। ਕਹਿੰਦੇ ਜਿਹੜੇ ਤਪਸਵੀ ਲੋਕ ਨੇ ਉਹਨਾਂ ਨੂੰ ਵੀ ਕਹਿੰਦੇ ਮਾਇਆ ਨੇ ਭੁਲੇਖੇ 'ਚ ਪਾਇਆ। ਜਿਹੜੇ ਪੰਡਤ ਵਿਦਵਾਨ ਨੇ ਕਹਿੰਦੇ ਉਹ ਵੀ ਮਾਇਆ ਦੇ ਕਾਰਨ ਲੋਭੀ ਹੋਏ ਹੋਏ ਨੇ। ਕਹਿੰਦੇ ਸਾਰਾ ਜਿਹੜਾ ਜਗਤ ਆ ਇਹ ਤ੍ਰੈ ਗੁਣ ਮਾਇਆ ਦੇ ਕਹਿੰਦੇ ਮੋਹਿਆ ਹੋਇਆ, ਤ੍ਰੈ ਗੁਣੀ ਮਾਇਆ ਨੇ ਮੋਹਿਆ ਹੋਇਆ। ਕਹਿੰਦੇ ਸਾਰਾ ਆਕਾਸ਼, ਸਾਰਾ ਜਗਤ ਕਹਿੰਦੇ ਮੋਹਿਆ ਹੋਇਆ, ਪਰ ਕਹਿੰਦੇ ਸਾਨੂੰ ਸਤਿਗੁਰ ਨੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਇਸ ਮਾਇਆ ਤੋਂ ਬਚਾ ਲਿਆ।
ਗਿਆਨੀ ਕੀ ਹੋ ਵਰਤੀ ਦਾਸ, ਕਰ ਜੋੜੇ ਸੇਵਾ ਕਰੇ ਅਰਦਾਸ। ਜੋ ਤੂੰ ਕਹੇ ਸੋ ਕਾਰ ਕਮਾਵਾਂ, ਜਨ ਨਾਨਕ ਗੁਰਮੁਖ ਨੇੜ ਨ ਆਵਾਂ। ਕਹਿੰਦੇ ਜਿਸ ਦੀ ਕਹਿੰਦੇ ਪਰਮਾਤਮਾ ਦੇ ਨਾਲ ਜਾਣ ਪਛਾਣ ਹੋ ਗਈ, ਜਿਸ ਨੂੰ ਜੀਵਨ ਦੀ ਅਸਲੀਅਤ ਸਮਝ ਲੱਗ ਗਈ, ਉਸ ਗਿਆਨੀ ਦੀ ਕਹਿੰਦੇ ਇਹ ਮਾਇਆ ਨੌਕਰਾਣੀ ਬਣ ਜਾਂਦੀ ਆ। ਉਹਦੇ ਹੱਥ ਜੋੜ ਕੇ ਉਹਦੇ ਅੱਗੇ ਸੇਵਾ ਕਰਦੀ ਆ, ਉਹਨੂੰ ਕਹਿੰਦੀ ਆ ਵੀ ਜੋ ਤੂੰ ਮੈਨੂੰ ਕਹੇ ਮੈਂ ਉਹੀ ਕੰਮ ਕਰਾਂਗੀ। ਮਾਇਆ ਦਾਸੀ ਬਣ ਜਾਂਦੀ ਆ। ਨਾਨਕ ਜੀ ਕਹਿੰਦੇ ਨੇ ਜੋ ਜੀਵ ਗੁਰੂ ਦੇ ਸਨਮੁਖ ਰਹਿੰਦੇ ਨੇ ਤੇ ਗੁਰੂ ਦੇ ਉਪਦੇਸ਼ ਤੇ ਚੱਲ ਕੇ ਵਾਹਿਗੁਰੂ ਦਾ ਨਾਮ ਜਪਦੇ ਨੇ, ਇਹ ਮਾਇਆ ਕਹਿੰਦੇ ਉਹਨਾਂ ਦੇ ਨੇੜੇ ਨਹੀਂ ਢੁਕਦੀ ਹੈਗੀ। ਉਹਨਾਂ ਨੂੰ ਫਿਰ ਮਾਇਆ ਤੰਗ ਨਹੀਂ ਕਰਦੀ ਹੈਗੀ, ਉਹ ਮਾਇਆ ਤੋਂ ਉਪਰਾਮਤਾ ਉਹਨਾਂ ਨੂੰ ਹੋ ਜਾਂਦੀ ਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।